ਡੇਰਾ ਬਾਬਾ ਮੂਲਾ ਜੀ ਦਾ ਵਿਵਾਦ ਜਿਹੜਾ ਵਾ ਉਹ ਚੱਲ ਰਿਹਾ, ਤੁਸੀਂ ਸਾਰੇ ਜਾਣਦੇ ਹੋ। ਉਸ ਨੂੰ ਲੈ ਕੇ ਹੀ ਇਲਾਕੇ ਦੇ ਹੋਰ ਮੋਹਤਬਾਰ ਸੱਜਣ ਜਿਵੇਂ ਦੇਖ ਸਕਦੇ ਹੋ ਖੜੇ ਹੋਏ ਨੇ ਤੇ ਇਹਨਾਂ ਵੱਲੋਂ ਵੀ ਆਪਣੀ ਜਿਹੜੀ ਕੋਈ ਆ ਉਹ ਇਸ ਮੁੱਦੇ ਨੂੰ ਲੈ ਕੇ ਆਪਣਾ ਸੁਝਾਅ, ਆਪਣੀ ਜਿਹੜੀ ਹੱਡ ਬੀਤੀ ਉਹ ਰੱਖਣਾ ਚਾਹੁੰਦੇ ਨੇ ਵੀ ਇਹ ਮੁੱਦਾ ਜਿਹੜਾ ਉਹ ਸਹੀ ਤਰ੍ਹਾਂ ਨਾਲ ਸੰਗਤ ਦੇ ਸਾਹਮਣੇ ਆ ਸਕੇ। ਤੇ ਇਹਨੂੰ ਲੈ ਕੇ ਸਾਡੇ ਕੋਲੇ ਨਗਰ ਦੇ ਅ, ਇਲਾਕੇ ਦੇ ਅ, ਸਰਪੰਚ ਸਾਹਿਬਾਨ ਤੇ ਜਥੇਬੰਦੀਆਂ ਦੇ ਆਗੂ, ਕਿਸਾਨ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਸਭ ਤੋਂ ਪਹਿਲਾਂ ਬੀਕੇਯੂ ਡਕੌਂਦਾ ਦੇ ਮੀਤ ਪ੍ਰਧਾਨ ਅ, ਨਾਲ ਗੱਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਗੱਲਬਾਤ ਤੁਸੀਂ ਕਰਨੀ ਚਾਹੋਗੇ ਜਿਹੜਾ ਵਿਵਾਦ ਚੱਲ ਰਿਹਾ ਉਹਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਗੱਲ ਦੱਸਣੀ ਚਾਹਣਾ ਵੀ ਜਿਹੜਾ ਬਾਬਾ ਮੂਲਾ ਸਿੰਘ ਦਾ ਗੁਰਦੁਆਰਾ, ਇਹ ਬਾਬਾ ਮੂਲਾ ਸਿੰਘ ਦੇ ਜਦੋਂ ਦਾ ਆਇਆ, ਇਹ ਸਾਈਕਲ ਤੇ ਆਈ ਤੇ ਮਹਾਂਪੁਰਸ਼, ਇਹ ਇਲਾਕੇ ਦੀਆਂ ਸੰਗਤਾਂ ਨੇ ਇਹਨਾਂ ਨੇ ਦਾਂ, ਕਿਸੇ ਨੇ ਮੱਝ ਦਿੱਤੀ, ਕਿਸੇ ਨੇ ਬਿਸਤਰਾ ਦਿੱਤਾ, ਕਿਸੇ ਨੇ ਭਾਂਡੇ ਦਿੱਤੇ। ਪਹਿਲਾਂ ਸੜਕ ਦੇ ਤੇ ਲੀਹ ਦੇ ਵਿਚਾਰ ਲੱਗੇ ਬਣਾਉਣ ਗੁਰਦੁਆਰਾ, ਉਹ ਕੀ ਕਾਰਨ ਰੋਕਿਆ। ਮੁੜ ਕੇ ਇਹਨਾਂ ਨੇ ਸਰਦਾਰ ਗੁਰਦੇਵ ਸਿੰਘ ਦੇ ਡੈਡੀ ਨੇ, ਉਹਨੇ ਕਿਹਾ ਵੀ ਇੱਧਰਲੇ ਪਾਸੇ ਪੜਾਅ ਲਾ ਲਓ। ਇਹਨਾਂ ਉੱਤੇ ਪਾਣੀ ਹੁੰਦਾ, ਇਹਨਾਂ ਨੇ ਪੈਲੀ ਦਾਨ ਕਰਤੀ। ਜਦੋਂ ਇਹਨਾਂ ਪੈਲੀ ਦਾਨ ਕਰਤੀ, ਗੁਰਦੁਆਰਾ ਸ਼ੁਰੂ ਹੋ ਗਿਆ। ਇਹ ਜੋ ਬਾਬੇ ਮੂਲੇ ਨੇ ਉੱਥੇ ਸ਼ੁਰੂਆਤ ਕੀਤੀ ਹੈ ਇਲਾਕੇ ਨੇ, ਇਹ ਟਾਈਮ ਵਾਲੇ ਪਿੰਡ ਵਾਲਿਆਂ ਨੇ ਤੇ ਇਲਾਕੇ ਦੇ ਸਹਿਯੋਗ ਨਾਲ ਇਹ ਗੁਰਦੁਆਰਾ ਸ਼ੁਰੂ ਹੋਇਆ। ਚਲੋ ਸੇਵਾ ਚੱਲਦੀ ਰਹੀ, ਬਾਬਾ ਜੀ ਸੱਚਖੰਡ ਚਲੇ ਗਏ, ਬਾਬਾ ਜੋਗਿੰਦਰ ਸਿੰਘ ਆਏ, ਉਹਨਾਂ ਚਲੋ ਜਿੰਨੀ ਸੇਵਾ ਕਰਾਈ, ਵਧੀਆ ਚੱਲਦਾ ਰਿਹਾ ਕੰਮ। ਜਦੋਂ ਆ ਬਾਬਾ ਸ਼ੇਰ ਆ ਗਿਆ, ਇਹਨੇ ਕੀ ਕੀਤਾ ਵੀ ਮੈਂ ਵੀ ਪੰਦਰਾਂ ਸਾਲ ਗੁਰੂ ਘਰ ਦੀ ਸੇਵਾ ਕੀਤੀ, ਗ੍ਰਾਹੀ ਕਰਾਉਂਦਾ ਰਿਹਾ। ਨਾਲ ਮੈਂ ਘਰੇ ਪੱਠੇ ਨਹੀਂ ਅਜੇ ਤੱਕ ਪਾਏ, ਮੈਂ ਸਿਰ ਤੇ ਕਣਕ ਦੀਆਂ ਬੋਰੀਆਂ ਝੋਨੇ ਦੀਆਂ ਚੱਕਦਾ ਰਿਹਾ। ਚਲੋ ਜੇ ਬਾਬਾ ਜੀ ਨਾਲ ਆਪਣਾ ਪ੍ਰੇਮ ਹੀ, ਬਾਬਾ ਜੀ ਮਾਣ ਵੀ ਕਰਦੇ ਸੀ, ਜਿੱਥੇ ਕਿਤੇ ਜਾਣਾ। ਫਿਰ ਮੋਟਰਾਂ ਲਵਾਈਆਂ, ਉਹ ਵੀ ਮੈਂ ਜਾ ਕੇ ਬਿਜਲੀ ਘਰ ਵਾਲਿਆਂ ਨੂੰ ਕਹਿ ਕਹਿ ਕੇ ਜਿਵੇਂ ਲਵਾਈਆਂ। ਫਿਰ ਜਿਹੜੇ ਚਾਰ ਐਸੀ ਲੱਗੇ ਆ, ਉਹ ਵੀ ਲੋਕਾਂ ਤੋਂ ਗ੍ਰਾਹੀ ਕਰਕੇ ਲਵਾਏ। ਫਿਰ ਜੇ ਸੱਚਖੰਡ ਬਣਿਆ, ਉਹਦੀ ਗ੍ਰਾਹੀ ਕੀਤੀ ਲੋਕਾਂ ਤੋਂ।
ਤੁਸੀਂ ਕੀ ਬੇਨਤੀ ਕਰਦੇ ਹੋ ਅ, ਇਲਾਕਾ ਨਿਵਾਸੀਆਂ ਨੂੰ, ਸੰਗਤ ਨੂੰ ਕੀ ਬੇਨਤੀ ਕਰਦੇ ਹੋ ਇਸ ਮਾਮਲੇ ਨੂੰ ਲੈ ਕੇ?
ਅਸੀਂ ਇਹ ਕਹਿੰਦੇ ਵੀ ਜਿਵੇਂ ਹੈਗਾ ਨਾ ਗੁਰੂ ਘਰ, ਇਹਨੂੰ ਚੱਲਣ ਦਿਓ, ਇਹ 'ਚ ਵਿਘਨ ਨਾ ਪਾਉਣ। ਇਹਨੂੰ ਜਿਵੇਂ ਹੈਗਾ ਚੱਲਣ ਦੇ, ਜਿਹੜਾ ਜਿਵੇਂ ਮਨਜੀਤ ਸਿੰਘ ਸੇਵਾ ਕਰਾਉਂਦਾ, ਅੱਗੇ ਵੀ ਇਹ ਕਰਾਉਂਦਾ ਰਿਹਾ, ਇਵੇਂ ਸੇਵਾ ਚੱਲਦੀ ਰਹੇ।
ਹਾਂਜੀ, ਜਿਹੜਾ ਵਿਵਾਦ ਹੈ ਤੁਹਾਨੂੰ ਸਾਰਾ ਪਤਾ ਉਹਦੇ ਬਾਰੇ, ਉਹਦੇ ਬਾਰੇ ਤਾਂ ਆਪਾਂ ਗੱਲ ਨਹੀਂ ਕਰਦੇ। ਤੁਸੀਂ ਕੀ ਆਪਣੇ ਜਿਹੜਾ ਪੱਖ ਆ ਉਹਦੇ ਬਾਰੇ ਕੀ ਰੱਖਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਕਾਫੀ ਚਿਰ ਤੋਂ ਵਿਵਾਦ ਚੱਲਦਾ ਪਿਆ, ਸਾਰੇ ਇਲਾਕੇ ਨੂੰ ਪਤਾ ਇਸ ਗੱਲ ਦਾ। ਚਲੋ ਅਸੀਂ ਤਾਂ ਹਲੇ ਬੈਕ ਫੁੱਟ ਤੇ ਸੀ। ਇਹ ਗੱਲ ਜੇ ਤਾਂ ਦੋ ਮਿੰਟ ਟਾਈਮ ਦਿਓ।
ਕੋਈ ਗੱਲ ਨਹੀਂ ਜੀ, ਬੋਲੋ ਤੁਸੀਂ।
ਹਾਂ, ਸ਼ੁਰੂ ਤੋਂ ਲੈ ਕੇ ਸਾਡੇ ਸਤਿਕਾਰਯੋਗ ਬਾਬਾ ਮੂਲਾ ਸਿੰਘ ਜੀ ਇੱਥੇ ਆਏ ਨੇ ਇਲਾਕੇ 'ਚ, ਉਹਨਾਂ ਨੇ ਸੇਵਾ ਕੀਤੀ, ਸਾਡੇ ਸਿਰ ਦਾ ਤਾਜ ਸੀ, ਅਸੀਂ ਸਾਰਾ ਇਲਾਕਾ ਉਹਨਾਂ ਦੀ ਇੱਜ਼ਤ ਕਰਦੇ ਹਾਂ। ਉਹਨਾਂ ਦੀ ਮੌਤ ਹੋਣ ਤੋਂ ਬਾਅਦ ਮਤਲਬ ਸੇਵਾ ਆ ਗਈ ਬਾਬੇ ਮੂਲਾ ਸਿੰਘ ਦੇ ਭਰਾ ਕੋਲੇ। ਚਲੋ ਉਦੋਂ ਵੀ ਅਸੀਂ ਇਤਰਾਜ਼ ਕੀਤਾ ਇਲਾਕੇ ਨੇ ਵੀ ਅਸੀਂ ਮਤਲਬ ਇਲਾਕੇ ਨੇ ਕੋਈ ਆਪਦਾ ਜਿਹੜਾ ਵੀ ਇਲਾਕੇ ਨੂੰ ਚੰਗਾ ਲੱਗੇਗਾ ਸੇਵਾਦਾਰ ਉਹਨੂੰ ਸੇਵਾ ਦੇਣੀ ਹੈ ਜੀ।
ਹੂੰ
ਚਲੋ ਹੁਣ ਸਮਾਂ ਆਪਦੀ ਚਾਲ ਚੱਲਿਆ ਤੇ ਬਾਬਾ ਜੋਗਿੰਦਰ ਸਿੰਘ ਦੀ ਡੈਥ ਹੋ ਗਈ ਜੀ।
ਓਕੇ।
ਠੀਕ ਹੈ ਜੀ। ਹੁਣ ਬਾਬੇ ਜੋਗਿੰਦਰ ਸਿੰਘ ਦਾ ਲੜਕਾ ਸ਼ਮਸ਼ੇਰ ਸਿੰਘ ਉਹ ਮਤਲਬ ਇਲਾਕੇ ਤੋਂ ਬਾਹਰ ਹੋ ਕੇ ਗੁਰਦੁਆਰੇ ਦੀ ਸੇਵਾ ਲੈਣਾ ਚਾਹੁੰਦਾ, ਜਦੋਂ ਕਿ ਜਿਹੜੀ ਗੱਲ ਕਰਾਂਗੇ ਤਰਕ ਦੇ ਆਧਾਰ ਤੇ ਕਰਾਂਗੇ, ਨਪੀ ਤੁਲੀ ਗੱਲ ਕਰਾਂਗੇ। ਅੱਸੀ ਤੋਂ ਨੱਬੇ ਪਰਸੈਂਟ ਇਲਾਕਾ ਬਾਬੇ ਮਨਜੀਤ ਸਿੰਘ ਦੇ ਨਾਲ ਹੈ। ਬਿਲਕੁਲ ਸਾਧ ਬਿਰਤੀ ਦਾ ਬੰਦਾ ਹੈ, ਬਿਲਕੁਲ ਵੈਸ਼ਨੂੰ ਬੰਦਾ ਹੈ। ਮੁੱਕ ਦੀ ਗੱਲ, ਸਾਰੀਆਂ ਗੱਲਾਂ ਛੱਡੋ, ਬਾਬੇ ਮਨਜੀਤ ਸਿੰਘ ਦਾ ਤੇ ਬਾਬੇ ਸ਼ਮਸ਼ੇਰ ਸਿੰਘ ਦਾ ਡੋਪ ਟੈਸਟ ਕਰਾ ਲਓ, ਜਿਹਦਾ ਡੋਪ ਟੈਸਟ ਪਾਸ ਹੋ ਜੇ ਉਹਨੂੰ ਗੁਰਦੁਆਰੇ ਦਾ ਤੁਸੀਂ ਸੇਵਾ ਦੇ ਦਿਓ।
ਤੁਹਾਡਾ ਕੀ ਕਹਿਣਾ, ਨਸ਼ਾ ਕਰਦੇ ਨੇ?
ਬਿਲਕੁਲ ਕਰਦੇ ਨੇ ਜੀ, ਡੋਪ ਟੈਸਟ ਕਰਾ ਲਓ ਜੇ ਕੋਈ ਕਿਸੇ ਨੂੰ ਕੋਈ ਸ਼ੱਕ ਹੈ ਤਾਂ।
ਹੂੰ
ਠੀਕ ਹੈ ਨਾ। ਚਲੋ ਗੱਲਾਂ ਤਾਂ ਕਰਨ ਨੂੰ ਬਹੁਤ ਕੁਛ ਹੈਗਾ, ਜੇ ਆਪਾਂ ਨੂੰ ਲੋੜ ਪਈ ਤੇ ਫਿਰ ਉਹ ਕਿਤੇ ਗਾਂਹ ਗੱਲਾਂ ਕਰ ਲਵਾਂਗੇ।
ਹੂੰ
ਮੁੱਕ ਦੀ ਗੱਲ ਇਹ ਆ ਵੀ ਬਾਬੇ ਸ਼ਮਸ਼ੇਰ ਸਿੰਘ ਨੇ ਗੁਰਦੁਆਰੇ ਨੂੰ, ਇਹਨਾਂ ਨੇ ਬਾਬਾ ਜੋਗਿੰਦਰ ਸਿੰਘ ਹੋਰਾਂ ਨੇ ਜਿਉਂ ਆਏ ਨੇ, ਇਹਨਾਂ ਨੇ ਗੁਰਦੁਆਰੇ ਨੂੰ ਗੁਰਦੁਆਰਾ ਰਹਿਣ ਹੀ ਨਹੀਂ ਦਿੱਤਾ ਜੀ।
ਮਤਲਬ
ਮਾਘੀ ਵਿਸਾਖੀ ਤੇ ਸਾਡਾ ਸਾਰਾ ਇਲਾਕਾ ਟਰਾਲੀਆਂ ਟਰੈਕਟਰ ਭਰ ਕੇ ਆਉਂਦਾ ਸੀ ਗੁਰਦੁਆਰੇ ਬੜੀ ਸ਼ਰਧਾ ਨਾਲ।
ਹੂੰ
ਹੌਲੀ ਹੌਲੀ ਸੰਗਤ ਟੁੱਟਦੀ ਗਈ, ਟੁੱਟਦੀ ਗਈ, ਗੁਰਦੁਆਰਾ ਸਾਰਾ ਇਲਾਕਾ ਸਾਡਾ ਤੇ ਇਕੱਠਾ ਹੁੰਦਾ ਸੀ।
ਇੱਥੇ
ਅਸੀਂ ਸਾਰਾ ਇਲਾਕਾ ਜੁੜ ਕੇ ਮੈਚ ਕਰਾਉਂਦਾ ਸੀ, ਅਸੀਂ ਵੀ ਵੇਖਣ ਆਉਣੇ ਸਾਂ, ਜਿੰਨੇ ਜੋਗੇ ਸਾਂ ਯੋਗਦਾਨ ਵੀ ਪਾਉਣੇ ਸਾਂ। ਅਖੀਰ ਇਹਨਾਂ ਨੇ ਗੁਰਦੁਆਰੇ ਨੂੰ ਗੁਰਦੁਆਰਾ ਰਹਿਣ ਨਹੀਂ ਦਿੱਤਾ ਜੀ, ਇੱਕ ਘਰ ਦਾ ਰੂਪ ਦੇ ਦਿੱਤਾ। ਠੀਕ ਹੈ ਨਾ ਜੀ। ਅੱਜ ਇੱਥੇ ਮੱਸਿਆ ਪੁੰਨਿਆ ਦੇ ਵੀਹ ਤੋਂ ਤੀਹ ਜੀਵ ਨਹੀਂ ਗਏ ਮੱਥਾ ਟੇਕਣ ਵਾਲੇ, ਸੇਵਾ ਕਰਨ ਵਾਲੇ ਜੁੜਦੇ।
ਹੂੰ
ਠੀਕ ਹੈ ਨਾ ਜੀ। ਐਸ਼ਪ੍ਰਸਤ ਬੰਦਾ ਇਹ ਗਲਤ ਫਲਤ ਕੰਮ ਕਰਨ ਦਾ ਆਦੀ ਹੈ ਜੀ। ਠੀਕ ਹੈ ਨਾ। ਤੇ ਮੁੱਕ ਦੀ ਗੱਲ ਇਹ ਆ ਵੀ ਸਾਡਾ ਸਾਰਾ ਇਲਾਕਾ ਬਾਬੇ ਮਨਜੀਤ ਸਿੰਘ ਦੇ ਨਾਲ ਏ। ਠੀਕ ਹੈ ਨਾ। ਜੇ ਕੋਈ ਕਿਸੇ ਦੇ ਮਨ 'ਚ ਵਹਿਮ ਹੋਵੇ, ਕੋਈ ਸ਼ੱਕ ਹੋਵੇ ਤੇ ਉਹ ਆਪਦਾ ਕੱਢ ਦੇ। ਅਸੀਂ ਸਾਰਾ ਇਲਾਕਾ ਨਾਲ ਆ, ਸਾਨੂੰ ਜਿਸ ਤਰ੍ਹਾਂ ਦੀ ਵੀ ਮਦਦ ਕਰਨੀ ਪਈ ਅਸੀਂ ਬਾਬੇ ਮਨਜੀਤ ਸਿੰਘ ਦੀ ਹਿੱਕ ਠੋਕ ਕੇ ਕਰਾਂਗੇ। ਠੀਕ ਹੈ ਜੀ। ਆਹ ਗੱਲ ਤੇ ਆਹ ਬਾਤ ਹੈ ਮਰਾਣਾ ਸਾਹਿਬ। ਬਾਕੀ
ਸੰਗਤ ਜਿਵੇਂ ਤੁਸੀਂ ਵੀ ਆਪਣੀ ਗੱਲ ਰੱਖ ਦਿੱਤੀ, ਉਹਨਾਂ ਨੇ ਵੀ ਰੱਖ ਦਿੱਤੀ, ਉਹ ਇਹਨਾਂ ਨੂੰ ਕਹਿ ਰਹੇ ਆ ਮਾੜਾ, ਇਹ ਉਹਨਾਂ ਨੂੰ ਕਹਿ ਰਹੇ ਆ, ਸੰਗਤ ਗੁੰਮਰਾਹ ਹੋ ਰਹੀ ਆ। ਸੰਗਤ ਨੂੰ ਤੁਸੀਂ ਕੀ ਬੇਨਤੀ ਕਰੋਗੇ ਇਸ ਮਸਲੇ ਨੂੰ ਲੈ ਕੇ ਵੀ ਸੰਗਤ ਕਿਹੜੇ ਕਿਹੜੇ ਐਂਗਲ ਤੋਂ ਸੋਚੇ, ਸੰਗਤ ਕਿਹੜੇ ਐਂਗਲ ਤੋਂ ਦੇਖੇ ਇਸ ਮਾਮਲੇ ਨੂੰ?
ਸੰਗਤ ਗੁੰਮਰਾਹ ਹੁੰਦੀ ਪਈ ਹੈ ਜੀ। ਸੌ ਹੱਥ ਰੱਸਾ ਸਿਰੇ ਤੇ ਗੰਢ। ਗੁਰਦੁਆਰਾ ਸਾਹਿਬ ਹੈਗਾ ਲਾਲੂ ਵਾਲਾ ਪਿੰਡ 'ਚ। ਠੀਕ ਹੈ ਜੀ। ਲਾਲੂ ਵਾਲੇ ਦੇ ਪੰਜ ਬੰਦੇ ਗੁਰੂ ਘਰ ਨੂੰ ਯਾਦ ਕਰਕੇ ਗੱਲ ਕਹਿ ਦੇਣ, ਜਾਂ ਇਲਾਕੇ ਦੇ ਪੰਜ ਦਸ ਬੰਦੇ ਗੁਰੂ ਘਰ ਨੂੰ ਯਾਦ ਕਰਕੇ ਕਹਿ ਦੇਣ ਵੀ ਬਾਬਾ ਮਨਜੀਤ ਸਿੰਘ ਗਲਤ ਬੰਦਾ ਹੈ, ਤੇ ਲੈ ਅਸੀਂ ਅੱਜ ਹੀ ਬਾਬਾ ਮਨਜੀਤ ਸਿੰਘ ਦੀ ਮਿੰਨਤ ਕਰਕੇ ਇਹਨੂੰ ਪਿੱਛੇ ਕਰ ਦਿੰਦੇ ਆ।
ਅੱਛਾ,
ਠੀਕ ਹੈ ਨਾ ਜੀ। ਤੁਸੀਂ ਮਰਾਣਾ ਸਾਹਿਬ ਤੁਹਾਡੇ ਤੇ ਹੀ ਗੱਲ ਛੱਡਤੀ, ਹੋਰ ਦੱਸੋ। ਤੁਸੀਂ ਵੀਹਾਂ ਬੰਦਿਆਂ ਤੋਂ ਪੁੱਛ ਲਓ, ਜੇ ਵੀਹਾਂ ਬੰਦਿਆਂ ਬੰਦਿਆਂ ਚੋਂ ਅੱਠ ਬੰਦੇ ਵੀ ਬਾਬੇ ਸ਼ੇਰਾ ਸਿੰਘ ਦੇ ਹੱਕ 'ਚ ਬੋਲਣ ਦੇ ਤਾਂ ਵੀ ਬਾਬਾ ਮਨਜੀਤ ਸਿੰਘ ਪਿੱਛੇ ਹਟ ਜਾਏਗਾ।
ਓਕੇ,
ਇਸ ਕਰਕੇ ਸਾਧ ਬਿਰਤੀ ਦਾ ਬੰਦਾ ਹੈ, ਅਸੀਂ ਸਾਰੇ ਇਲਾਕਿਆਂ ਦੇ ਨਾਲ ਆ, ਹਿੱਕ ਠੋਕ ਕੇ, ਐਵੇਂ ਜਾਲੀ ਫਾਲੀ ਨਹੀਂ, ਸਾਰਾ ਇਲਾਕਾ ਅਸੀਂ ਦੇ ਨਾਲ ਆ।
ਅੱਛਾ ਜੀ। ਹੂੰ ਹੂੰ
ਜਿਹੋ ਜਿਹੀ ਵੀ ਮਤਲਬ ਮਦਦ ਕਰਨੀ ਪਈ ਇਹਦੀ ਕਰਾਂਗੇ।
ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਹਾਂਜੀ ਮਤਲਬ ਕੀ ਨਾਮ ਕੀ ਹੈ ਤੁਹਾਡਾ
ਮੇਰਾ ਨਾਮ ਚਰਨਜੀਤ ਕੌਰ ਆ ਜੀ।
ਤੇ ਕਿਹੜਾ ਨਗਰ ਕਿਹੜਾ ਤੁਹਾਡਾ ਜੀ?
ਨਗਰ ਮੇਰਾ ਇਹੋ ਹੀ ਹੈ, ਟਿੱਬੀ ਟੱਪਾ ਲਾਲੂ ਵਾਲਾ।
ਅੱਛਾ ਜੀ।
ਹਾਂਜੀ
ਤੇ ਮਾਤਾ ਜੀ, ਤੁਹਾਨੂੰ ਪਤਾ ਹੈ ਜਿਹੜਾ ਵਿਵਾਦ ਚੱਲ ਰਿਹਾ ਵਾ, ਰੌਲਾ ਪਿਆ ਹੋਇਆ ਵਾ ਗੁਰੂ ਗੱਦੀ ਨੂੰ ਲੈ ਕੇ ਇੱਥੇ?
ਹਾਂਜੀ, ਵਾਦਾ ਇਸ ਤਰ੍ਹਾਂ ਹੈ ਜੀ, ਅਸੀਂ ਸ਼ੁਰੂ ਦੇ ਵਿੱਚ ਇਸੇ ਗੁਰਦੁਆਰਾ ਬਣਿਆ ਸੀ ਨਾ, ਤੇ ਅਸੀਂ ਸ਼ੁਰੂ ਦੇ ਵਿੱਚ ਹੀ ਮੈਂ ਚਾਰ ਵਜੇ ਆ ਕੇ ਗਿਆਰਾਂ ਵਜੇ ਜਾਂਦੀ ਹੁੰਦੀ ਸੀ ਇੱਥੇ ਸੇਵਾ ਕਰਕੇ।
ਅੱਛਾ ਜੀ।
ਹਾਂਜੀ, ਮੇਰੇ ਹਸਬੈਂਡ ਵੀ ਇੱਥੇ ਹੀ ਰਹਿੰਦੇ ਹੁੰਦੇ ਸੀ, ਬਿਮਾਰ ਹੋ ਕੇ ਖਤਮ ਹੋ ਗਏ ਸੀ।
ਅੱਛਾ।
ਤੇ ਇਹਨਾਂ ਨੇ ਹੁਣ ਬਾਬਾ ਜੋਗਿੰਦਰ ਆ ਗਿਆ ਤੇ ਇਹਨਾਂ ਨੇ ਬਹੁਤ ਇਸ ਤਰ੍ਹਾਂ ਵੀ ਮਾੜੀਆਂ ਹਰਕਤਾਂ ਤੋਂ ਅਸੀਂ ਹਟੇ ਸੀ ਇਹਨਾਂ ਦੀਆਂ ਤੋਂ, ਵੀ ਇਹ ਨਹੀਂ ਕੰਮ ਸਹੀ ਇਹ ਕਰਦੇ, ਬੋਲਦਾ ਬੋਲਣਾ ਮਾੜਾ ਜਾਂ ਸੰਗਤ ਦੀ ਸੇਵਾ ਕਰਨੀ।
ਹੂੰ
ਅਸੀਂ ਹਿਲੇ ਸੀ ਵੀ ਆਈ ਸੰਗਤ ਦੀ ਸੇਵਾ ਕਰੀਏ, ਤੇ ਇਹ ਅੱਗੋਂ ਮਾੜਾ ਬੋਲਦੇ ਸੀ ਸੰਗਤ ਨੂੰ, ਫਿਰ ਅਸੀਂ ਪਿਛਾਂਹ ਹੋ ਗਏ।
ਅੱਛਾ ਜੀ। ਅੱਛਾ।
ਹੁਣ ਅਸੀਂ ਬ- ਗੁਰਦੁਆਰਾ ਦਾ ਬਾਬਾ ਤਾਰਾ ਸਿੰਘ ਦੇ ਨਾਂ ਦਾ ਬਣਾਇਆ ਸੀ, ਤੇ ਇਹ ਹੁਣ ਆਪਦੀ ਘਰ ਦੀਆਂ ਹੀ ਬਣਾ ਕੇ ਗੱਦੀਆਂ ਬਹਿ ਗਏ ਆ।
ਹੂੰ ਅੱਛਾ।
ਫਿਰ ਨਸ਼ਾ ਤਸਕਰਾਂ ਦੇ ਨਾਲ ਇਹਨਾਂ ਦਾ ਸਾਥ ਅਸੀਂ ਨਹੀਂ ਦੇਵਾਂਗੇ। ਕਿ ਜਾਂ ਤਾਂ ਗੁਰਬਾਣੀ ਨਾਲ ਜੁੜਨਗੇ ਸਾਡੇ ਬੱਚੇ, ਕਿ ਜਾਂ ਇਹ ਨਸ਼ੇ ਵਾਲਿਆਂ ਦੇ ਨਾਲ ਜੁੜਨਗੇ, ਤੇ ਦੱਸੋ ਫਿਰ ਇਹਦੇ ਵਿੱਚ ਸਾਡਾ ਕੀ ਹੋਏਗਾ?
ਤੇ ਕੀ ਚਾਹੁੰਦੇ ਹੋ ਤੁਸੀਂ ਫਿਰ ਹੁਣ ਗੱਦੀ ਗੱਦੀ ਕਿਹਨੂੰ ਮਿਲਣੀ ਚਾਹੀਦੀ ਹੈ?
ਅਸੀਂ ਚਾਹੁੰਦੇ ਹਾਂ ਵੀ ਸਾਡੇ ਬਾਬਾ ਮਨਜੀਤ ਸਿੰਘ ਨੂੰ ਮਿਲਣੀ ਚਾਹੀਦੀ ਆ।
ਠੀਕ ਹੈ ਜੀ।
ਹਾਂਜੀ, ਇਹ ਤਾਂ ਵੀ ਚਾਰ ਦੋ ਵਜੇ ਰਾਤ ਉੱਠਦੇ, ਅਸੀਂ ਇੱਥੇ ਰਹਿੰਦੇ ਰਹੇ, ਸੇਵਾ ਕਰਦੇ ਰਹੇ ਹਾਂ।
ਹੂੰ ਹੂੰ
ਦੋ ਵਜੇ ਰਾਤ ਉੱਠ ਕੇ ਇਸ ਇਸ਼ਨਾਨ ਕਰਕੇ ਸਾਰੀ ਰਾਤ ਪਾਠ ਕਰਦੇ, ਤੜਕੇ ਚਾਰ ਵਜੇ ਕਰਦੇ, ਤੇ ਇਹ ਤਾਂ ਗਿਆਰਾਂ ਵਜੇ ਮੱਥਾ ਟੇਕਣ ਆਉਂਦੇ ਗੁਰਦੁਆਰੇ।
ਓਕੇ। ਹਾਂਜੀ ਵਾਹਿਗੁਰੂ ਜੀ, ਨਾਮ ਕੀ ਹੈ ਜੀ ਆਪਣਾ ਤੇ ਪਿੰਡ ਕਿਹੜਾ ਜੀ?
ਮੇਰਾ ਨਾਮ ਮੁਖਤਿਆਰ ਸਿੰਘ ਜੀ, ਪਿੰਡ ਲਾਲੂ ਵਾਲਾ ਜੀ।
ਅੱਛਾ, ਇਸੇ ਨਗਰ ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ।
ਤੇ ਇੱਥੇ ਜਿਹੜਾ ਬਾਬਾ ਮੂਲਾ ਸਿੰਘ ਜੀ ਸੇਵਾ ਨਿਭਾਉਂਦੇ ਰਹੇ ਆ, ਉਹ ਦੇਖਿਆ ਤੁਸੀਂ ਸਾਰਾ ਕੁਝ?
ਮੈਂ ਜੀ ਮੇਰੇ ਹੱਥੀਂ ਗੁਰਦੁਆਰਾ ਬਣਿਆ, ਮੈਂ ਨੱਬੇ ਤੋਂ ਲੈ ਕੇ ਸੇਵਾ ਕਰਨ, ਨੱਬੇ ਤੋਂ ਲੈ ਕੇ ਸੇਵਾ ਕਰਨਾ, ਅਤੇ ਮੈਂ ਆਪਣੇ ਇਕਾਨਵੇਂ ਜਾ ਕੇ ਸਵਾ ਕਿੱਲਾ ਪੈਲੀ ਦਿੱਤੀ ਬਾਬਿਆਂ ਨੂੰ, ਆਪਦੇ ਪਾਰ ਬਣਾ ਲਈ, ਇੱਕ ਮੱਝ ਦਿੱਤੀ।
ਅੱਛਾ ਜੀ। ਤੁਸੀਂ ਆਪਣੀ ਪੈਲੀ? ਓਕੇ।
ਫਿਰ ਅਸੀਂ ਬ- ਬਾਈਕ ਲੈਣੀ ਪਹਿਲੇ ਮਾਂਡੇ ਸੀ, ਹੈਗੀ ਤਾਂ ਕਬਜ਼ੇ ਦੀ ਸੀ, ਉਹ ਅਸੀਂ ਪੁੱਟੀ ਆ ਅਤੇ ਉਹ ਇਹ ਵੇਚ ਆਇਆ।
ਹੂੰ ਹੂੰ ਤੇ ਉਹ ਉਹ ਵੇਚ ਬਿਨਾਂ ਕਿਸੇ ਨੂੰ ਦੱਸਿਆ?
ਅਤੇ ਤਿੰਨ ਕਿੱਲੇ ਇੱਥੇ ਪੈਲੀ ਹੋਰ ਸੀ, ਹਾਂ ਨਾਲ ਲਾਲੂ ਆ, ਉਹ ਵੀ ਉਹ ਵੀ ਇਹਨੇ ਵੇਚਤੀ, ਪੈਸੇ ਖਾ ਲਏ ਨੇ।
ਅੱਛਾ।
ਅਤੇ ਬਾਕੀ ਮੈਂ ਸਵਾ ਕਿੱਲਾ ਪੈਲੀ ਦਿੱਤੀ ਆ, ਅਜੇ ਮੇਰੀ ਜਾਇਦਾਦ ਹੈਗੀ ਕੋਈ, ਅਜੇ ਹੈਗੀ ਮੇਰੀ ਜਾਇਦਾਦ, ਸਵਾ ਕਿੱਲਾ ਬਾਬਿਆਂ ਨੂੰ ਦੇ ਦਿੱਤੀ।
ਅੱਛਾ। ਅੱਛਾ ਜੀ।
ਇਹ ਜਦੋਂ ਕਰਦਾ ਪਿਆ ਝੂਠ ਮਾਰਦਾ ਪਿਆ, ਨਸ਼ੇ ਨੂੰ ਵੀ, ਨਸ਼ੇ ਆਪ ਵੇਚਦੇ ਅਤੇ ਆਪ ਖਾਂਦੇ ਨੇ, ਵੇਚਦੇ ਵੀ ਆਪ ਖਾਂਦੇ ਨੇ।
ਅੱਛਾ, ਵੇਚਦੇ ਆ?
ਫੜਿਆ ਗਿਆ ਸੀ ਨਸ਼ਾ ਇੱਕ ਵਾਰੀ, ਫਿਰ ਸੰਗਤ 'ਤੇ ਪਵਾਤਾ।
ਅੱਛਾ।
ਆਹ ਦੋ ਭੁਜੰਗੀ ਨੇ ਮੈਂ ਚੁੱਕ ਕੇ ਲਿਆਂਦੇ, ਆਪ ਪਾਲੇ ਨੇ, ਇੱਕ ਬੱਬ ਗੁਰਦਾਸ ਬੱਬਰ ਅਤੇ ਇੱਕ ਮਨਜੀਤ ਸਿੰਘ, ਇਹ ਦੋਵੇਂ ਮੈਂ ਚੁੱਕ ਕੇ ਲਿਆਂਦੇ ਨੇ ਅਤੇ ਆਪ ਹੀ ਮੈਂ ਪਾਲੇ ਨੇ।
ਅੱਛਾ ਜੀ। ਅੱਛਾ। ਅੱਛਾ।
ਅਤੇ ਹੁਣ ਹਿਸਾਬ ਲਓ ਵੀ ਇੱਕ ਇੱਕ ਤਾਂ ਚੜ੍ਹਾਈ ਕਰ ਗਿਆ ਅਤੇ ਇੱਕ ਆਹ ਤੁਹਾਡੇ ਸਾਹਮਣੇ ਫਿਰਦਾ।
ਅੱਛਾ।
ਅਤੇ ਝੂਠ ਮਾਰਨ 'ਚ ਕੋਈ ਫਾਇਦਾ ਨਹੀਂ ਗਾ।
ਹਾਂ
ਜਾਇਦਾਦ ਜਿੰਨੀ ਹੈਗੀ ਇਹਨੇ ਜਿਉਂ ਤੋਂ ਲੈ ਗਿਆ ਇਮਾਰਤਾਂ ਪਹਿਲਾਂ ਹੀ ਬਣਾਈਆਂ ਨੇ, ਇਹਨੇ ਕੋਈ ਇਮਾਰਤ ਨਹੀਂ ਬਣਾਈ।
ਹਾਂਜੀ।
ਉਦੋਂ ਮੁੜ ਕੇ ਜੋਗਿੰਦਰ ਸਿੰਘ ਨੇ ਕੋਈ ਇਮਾਰਤ ਨਹੀਂ ਬਣਾਈ, ਗੁਰਦੁਆਰਾ ਜਿੰਨੇ ਆਏ ਆਪ ਬਣਾਇਆ, ਆਪਦੇ ਹੱਥੀਂ ਹੀ ਬਣਾਏ ਨੇ ਸੰਗਤ ਦੇ ਸੰਯੋਗ ਨਾਲ, ਸੰਗਤ ਦੇ ਸੰਯੋਗ ਨਾਲ ਜਿੰਨੇ ਬਣਾਏ ਨਾ, ਜੋ ਤੂੰ ਆ ਗਿਆ ਨਾ ਕੋਈ ਲਾਇਆ ਨਹੀਂ ਗਾ ਆਪਦੇ।
ਅੱਛਾ ਜੀ। ਹੂੰ ਹੂੰ
ਵੇਖੋ ਜਿਹੜੇ ਹਥਿਆਰ ਮਹਿੰਗੇ ਰੱਖੀ ਬੈਠੇ ਨੇ, ਸਾਡੇ ਕੋਲ ਤਾਂ ਸਾਈਕਲ ਨਹੀਂ ਲਿਆ ਜਾਂਦਾ, ਜੇ ਹਥਿਆਰ ਜਿਹੜੇ ਮਹਿੰਗੇ ਕਿੱਥੋਂ ਲੈ ਆਉਂਦੇ ਨੇ?
ਹੂੰ ਹੂੰ ਬਿਲਕੁਲ।
ਮੋਬਾਈਲਾਂ ਇਹਨਾਂ ਕੋਲ ਜਿਹੜੀ ਪਹਿਲੀ ਮੋਬਾਈਲ ਆਉਂਦੀ ਕੋਈ ਕੰਪਨੀ ਪਹਿਲਾਂ ਇਹਨਾਂ ਕੋਲ ਆਉਂਦੀ ਹੈ, ਅਤੇ ਸਾਡੇ ਕੋਲ ਤਾਂ ਸੋਟਾ ਹੈਗਾ ਜੀ।
ਓਕੇ।
ਚਲੋ,
ਸਾਡੇ ਕੋਲ ਤਾਂ ਇਹ ਚੀਜ਼ ਆ। ਇਹ ਗੁਰਦੁਆਰਾ ਜਿੰਨਾ ਇਹ ਝੂਠ ਮਾਰਦੇ, ਨਸ਼ਾ ਆ ਖਾਂਦੇ ਨੇ।
ਕੀ ਹੈ ਬਾਈ ਫਿਰ ਅ, ਕ- ਅ, ਕਹਿਣਾ ਚਾਹੋਗੇ ਇਲਾਕੇ ਦੀ ਸੰਗਤ ਨੂੰ, ਕੀ ਕਹਿਣਾ ਚਾਹੋਗੇ ਅ, ਜਿਹਦੇ ਨਾਲ ਇਹ ਮਸਲਾ ਜਿਹੜਾ ਉਹ ਠ- ਠੰਡਾ ਪਵੇ ਤੇ ਅ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਪੈਂਤੀ ਚਾਲੀ ਪੰਚਾਇਤਾਂ ਇਹਨਾਂ ਨੂੰ ਲਿਖ ਕੇ ਦਿੱਤਾ ਹੈ ਮਨਜੀਤ ਸਿੰਘ ਦੇ ਹੱਕ 'ਚ।
ਹੂੰ
ਇਹ ਆਪਦੇ ਘਰ ਨੂੰ ਜਾਣ, ਅਸੀਂ ਘਰ ਆਪਦੇ ਘਰ ਬਾਂ ਸੇਵਾ ਕਰਾਂਗੇ, ਕਬਜ਼ਾ ਨਹੀਂ ਕਰ ਲੈਣਾ ਅਸੀਂ।
ਹੂੰ
ਇਹ ਆਪਦੇ ਘਰ ਜਾਣ ਜਿੱਥੋਂ ਆਏ ਨੇ।
ਹੂੰ
ਇਹ ਇਮਾਰਤਾਂ ਅਸੀਂ ਆਪਦੇ ਬਣਾਈਆਂ, ਇੱਥੇ ਬੈਠੇ ਨੇ, ਆਪ ਅਸੀਂ ਇਮਾਰਤਾਂ ਬਣਾਈਆਂ ਨੇ।
ਓਕੇ। ਤੇ ਇਹ ਜਿਹੜਾ ਅ, ਰਿਹਾਇਸ਼ ਹੈ ਇਹਨਾਂ ਦੀ ਜਿਹਦੇ ਬਾਰੇ ਕਹਿ ਰਿਹਾ ਕਿ ਉਹ ਗੁਰੂ ਘਰ ਤੋਂ ਬਾਹਰ ਆ ਰਹੀ ਆ, ਤੇ ਉਹ ਫਿਰ ਰਿਹਾਇਸ਼ ਇਹਨਾਂ ਦੀ ਪਰਸਨਲ ਜਾਂ ਗੁਰੂ ਘਰ ਦੇ ਵਿੱਚ ਹੀ ਆ?
ਇਹਨਾਂ ਕੋਈ ਨਾ ਜੀ, ਨਾ ਜੀ, ਉਹ ਉਹ ਉਹਦੀਆਂ ਹੀ ਸਰਾਵਾਂ ਬਣਾਈਆਂ ਨੇ। ਉਹ ਸਰਾਂ ਬਣਾਈ ਅਸੀਂ ਪਹਿਲਾਂ, ਉੱਥੇ ਮੈਂ ਵੀ ਰਹਿੰਦਾ ਰਿਹਾ।
ਹੂੰ ਅੱਛਾ, ਓਕੇ,
ਇਹਦੇ ਵਿੱਚ ਮੈਂ ਵੀ ਰਹਿੰਦਾ ਰਿਹਾ, ਮੈਨੂੰ ਮਕਾਨ ਚਾਹੀਦਾ ਬਾਬਾ ਨੇ।
ਅੱਛਾ,
ਉਹਨੇ ਸਰਾਂ ਬਣਾਈ ਹੈ, ਸਰਾਂ ਦੇ ਵਿੱਚ ਕੰਮ ਐਸ ਕਿਵੇਂ ਕਰ ਲੈਣਗੇ?
ਓਕੇ।
ਆਹ ਚਾਰ ਚੁਫੇਰੇ ਕਿਲ੍ਹਾ ਵਲਿਆ ਸੀ ਨਾ, ਕਿਲ੍ਹਾ ਹੱਥੀਂ ਹੱਥੀਂ ਵਲਿਆ।
ਹੂੰ ਅ, ਦਰਸ਼ਕੋ, ਸਾਰੀ ਗੱਲਬਾਤ ਤੁਸੀਂ ਸੁਣ ਚੁੱਕੇ ਹੋ ਤੇ ਦੇਖ ਸਕਦੇ ਹੋ ਕਿ ਸੰਗਤ ਅ, ਜਿਹੜੀ ਆ ਉਹਨਾਂ ਨੇ ਆਪਣੀ ਆਪਣੀ ਰਾਏ ਜਿਹੜੀ ਆ ਉਹ ਰੱਖ ਦਿੱਤੀ ਆ ਤੇ ਸਾਰੀ ਸੰਗਤ ਜਿਹੜੀ ਇੱਥੇ ਮੌਕੇ ਤੇ ਹਾਜ਼ਰ ਆ ਉਹ ਸਹਿਮਤੀ ਪ੍ਰਗਟਾਉਂਦੀ ਆ।
ਹਾਂਜੀ।
ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ ਕਿ ਇਸ ਸਾਰੇ ਮਾਮਲੇ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਦੇਖਦੇ ਹੋ। ਸਤਿ ਸ੍ਰੀ ਅਕਾਲ ਜੀ।